ਇਹਦਾ ਗੁਰਦੁਆਰਾ ਹਾਂਦ ਨਾਰਾ ਸਾਹਿਬ ਹੈ ਇਹ ਇੱਕ ਹਾਂਦੇ ਨਾਰੇ ਦੇ ਨਾਂ ਤੇ ਜਾਣਿਆ ਜਾਂਦਾ ਹੈ ਸ਼ੇਰਖਾਂ ਉਹਨਾਂ ਦੇ ਹਾਂਦਾ ਨਾਰਾ ਮਾਰਿਆ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਜੋ ਸਰਹੰਦ ਵਿਖੇ ਸ਼ਹੀਦ ਕੀਤੇ ਗਏ ਤੇ ਉੱਥੇ ਜਾ ਕੇ ਇਹ ਹਾਂਦਾ ਨਾਰਾ ਮਾਰਿਆ ਵੀ ਜਿਹੜੇ ਬੱਚੇ ਨੇ ਇਹ ਮਾਸੂਮ ਨੇ ਇਹਨਾਂ ਦਾ ਕੋਈ ਦੋਸ਼ ਨਹੀਂ ਹੈਗਾ ਲੜਾਈ ਆ ਮੇਰੀ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਆ ਉਸੇ ਸੰਬੰਧ ਦੇ ਵਿੱਚ ਹਾਂ ਦੇ ਨਰ ਇਹ ਗੁਰਦੁਆਰਾ ਸਾਹਿਬ ਦਾ ਨੌਟਕਿਆ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਆ ਉਹ ਮਲੇ ਕੋੜਲਾ ਦੀ ਧਰਤੀ ਤੇ ਦੋ ਵਾਰੀ ਆਇਆ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਮੈਨੂੰ ਕਬਰਾਂ ਦੀ ਲੋੜ ਨਹੀਂ ਵੀ ਮੈਨੂੰ ਬੀਬੀ ਅਨੂਪ ਗੌਰ ਦਾ ਸ਼ਰੀਰ ਦਾ ਦੱਛਾ ਜਾਵੇ ਕਿੱਥੇ ਦਫਨਾਇਆ ਆ ਉਹ ਸ਼ਰੀਰ ਨੂੰ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਸੰਸਕਾਰ ਕੀਤਾ ਉਸੇ ਦੇ ਸੰਬੰਧ ਵਿੱਚ ਇਹ ਗੁਰਦੁਆਰਾ ਸਾਹਿਬ आज मौजूद है तेरे गुरु गोविंद सिंह जी ने नाता नवाब सिर खान ਨੂੰ ਮਿਲੇ ਨੇ ਤੇ ਨਾ ਇਹਨਾਂ ਨਾਲ ਕੋਈ ਰਾਬਤਾ ਬਣਿਆ ਉਹਨਾਂ ਦਾ ਉਥੋਂ ਕਿਸੇ ਦੇ ਰਾਹੀ ਸੇਵਾ ਦੇ ਧਾਰ ਦੇ ਰਾਹੀ ਇਹ ਤਲਵਾਰ ਇਹਨਾਂ ਨੂੰ ਦਿੱਤੀ ਦੀ ਵੀ ਜਿਹੜੀ ਮਲੇਰ ਕੋੜਲਾ ਸਹਿਰ ਵਸਦਾ ਰਹੇਗਾ ਇੱਥੇ ਆਮਨ ਸ਼ਾਂਤੀ ਰਹੇਗੀ ਪਰ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਿਸਥਿਤ ਉਸੇ ਸਮਾਇਲ ਦੇ ਵਿੱਚ ਇਸੇ ਕਰਕੇ ਉਹ ਤਲਵਾਰ ਇਹਨਾਂ ਨੂੰ ਦਿੱਤੀ ਗਈ ਸੀ ਇਸ ਟਾਈਮ ਅਸੀਂ ਖੜੇ ਆ ਗੁਰਦੁਆਰਾ ਸਾਹਿਬ ਹਾਂ ਦਾ ਨਾਰਾ ਮਲੇਰ ਕੋਟਲਾ ਦੇ ਵਿੱਚ ਤੇ ਇੱਥੋਂ ਦੇ ਜਿਹੜੇ ਗ੍ਰੰਥੀ ਨੇ ਸਾਡੇ ਨਾਲ ਮੌਜੂਦ ਨੇ ਗ੍ਰੰਥੀ ਸਹਿਬਾਨ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਕਰਾਂਗੇ ਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਕੀ ਹੈ ਬੱਬਾ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਗੁਰਦੁਆਰਾ ਸਾਹਿਬ ਹਾਂ ਦਾ ਨਾਰਾ ਇਹਦੇ ਇਤਿਹਾਸ ਬਾਰੇ ਜਿਹਨਾਂ ਦਾ ਸਾਨੂੰ ਜਾਣਕਾਰੀ ਹੈ ਉਹ ਆਪਦੇ ਸਨਮੁਖ ਕਰਨ ਲੱਗੇ ਆ ਜਿਹੜਾ ਗੁਰਦੁਆਰਾ ਹਾਂਦ ਨਾਰਾ ਸਾਹਿਬ ਹੈ ਇਹ ਇੱਕ ਹਾਂਦੇ ਨਾਰੇ ਦੇ ਨਾਂ ਤੇ ਜਾਣਿਆ ਜਾਂਦਾ ਹੈ ਜਿਹੜਾ ਕਿ ਮਲੇਰ ਕੋਟ ਦੇ ਨWAB ਸ਼ੇਰਖਾਂ ਉਹਨਾਂ ਦੇ ਹਾਂਦ ਨਾਰਾ ਮਾਰਿਆ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰਤੇ ਬਾਬਾ ਫਤਿਹ ਸਿੰਘ ਜੋ ਸਰਹੰਦ ਵਿਖੇ ਸ਼ਹੀਦ ਕੀਤਾ ਗਿਆ ਤੇ ਉਹਨਾਂ ਦੇ ਲਈ ਜਦੋਂ ਸੂਬੇ ਰ ਇਹਨਾਂ ਨੂੰ ਆਪਣੀ ਕਚੈਰੀ ਦੇ ਵਿੱਚ ਪੇਸ਼ ਕੀਤਾ ਗਿਆ ਦੀ ਤਾਂ ਜਿਹੜਾ ਨਵਾਬ ਸੇਰਖਾਂ ਤੇਰਾ ਭਾਈ ਨਾਰਖਾਂ ਚਮਕੌਰ ਦੀ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਮਾਰਿਆ ਗਿਆ ਤੇ ਇੱਕ ਨਾਰਖਾਂ ਤੇ ਭਾਈ ਤੇ ਭਤੀਜਾ ਉਹਦੇ ਸਬੰਧ ਵਿੱਚ ਸੂਬੇ ਨੇ ਸਰਹੰਦੇ ਨੂੰ ਬੁਲਾਇਆ ਵਈ ਜਿਹੜੇ ਤੇਰੇ ਭਰਾ ਦਾ ਤੇ ਭਤੀਜੇ ਦਾ ਤੂੰ ਬਦਲਾ ਲੈ ਸਕਦਾ ਹੈ ਜਿਹੜੇ ਗੁਰਗੋਬ ਸਿੰਘ ਜੀ ਦੇ ਬੱਚੇ ਨੇ ਉਹ ਸਾਡੀ ਕਾਇਦ ਦੇ ਵਿੱਚ ਨੇ ਤਾਇਸ਼ ਕਰਕੇ ਜਦੋਂ ਭਰੀ ਸਵਾ ਦੇ ਵਿੱਚ ਗਿਆ ਸਰਹੰਦ ਤਾਇ ਨੇ ਉੱਥੇ ਜਾ ਕੇ ਇਹ ਹਾਂ ਦਾ ਨਾਰਾ ਮਾਰਿਆ ਵੀ ਜਿਹੜੇ ਬੱਚੇ ਨੇ ਇਹ ਮਾਸੂਮ ਨੇ ਇਹਨਾਂ ਦਾ ਕੋਈ ਦੋਸ਼ ਨਹੀਂ ਹੈਗਾ ਮੇ ਜਿਹੜੀ ਸਾਡੀ ਲੜਾਈ ਹੈ ਮੇਰੀ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੈ ਜਾਂ ਗੁਰੂ ਗੋਬਿੰਦ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਮੈਂ ਉਹਨਾਂ ਨਾਲ ਜੰਗ ਕਰਾਂਗਾ ਪਰ ਜਿਹੜੇ ਬੱਚੇ ਨੇ નિર્ਦੋਸ਼ ਨੇ ਇਹਨਾਂ ਨੂੰ ਛੱਡ ਦਿੱਤਾ ਜਾਵੇ ਉਸੇ ਸੰਬੰਧ ਦੇ ਵਿੱਚ ਹਾਂ ਦਾ ਨਾਰਾ ਇਹ ਗੁਰਦੁਆਰਾ ਸਾਹਿਬ ਦਾ ਨੋਟਿਕ ਹੈ ਇਸ ਇਹ ਥੋੜਾ ਜਿਹਾ ਇਤਿਹਾਸ ਲੂੰਗਾ ਇੱਕ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਬਸੋੜਾ ਹੋਇਆ ਆਨੰਦਪੁਰ ਤੋਂ ਇੱਕ ਗੁਰੂ ਕੇ ਮਹਿਲਾਂ ਵਾਸਤੇ ਬੀਬੀ ਅਨੂਪਕਾਰ ਹੁੰਦੀ ਸੀ ਜਿਵੇਂ ਆਪਾਂ ਕਹਦੇ ਵੀ ਰਾਜਾਂ ਦੀ ਗੋਲੀ ਹੁੰਦੀ ਆ ਉਹ ਬੀਬੀ ਅਨੂਪਕਾਰ ਕਿਵੇਂ ਨਾ ਕਿਵੇਂ ਜਿਹੜਾ ਸੇਰ ਨਵਾਬਖਾਨ ਤੀ ਇਹਦੇ ਕਬਜ਼ੇ ਦੇ ਵਿੱਚ ਆ ਗਈ ਉਹਦੇ ਨਾਲ ਨਿਕਾਹ ਕਰਨਾ ਚਾਹੁੰਦਾ ਸੀ ਉਹ ਬੀਬੀ ਨੇ ਵੀ ਫਿਰ ਇਹ şart ਰੱਖਦੀ ਵੀ ਮੈਂ ਤੇਰੇ ਨਾਲ ਨਿਕਾਹ ਕਰ ਲੂੰਗੀ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੇ ਇਹਨੂੰ ਨਾਂ ਛੜਾ ਦਿੱਤਾ ਜਾਵੇ। ਉਹਦੇ ਵਿੱਚ ਵੀ ਫਿਰ ਜਾ ਕੇ ਜਦੋਂ ਹਾਦਾਂ ਨਾਰਾ ਮਾਰਿਆ ਪਰ ਜਦ ਵਾਪਸ ਆਇਆ ਸ਼ੇਰ ਨਵਾਬਖਾਂ ਬੀਬੀ ਨੇ ਪੁੱਛਿਆ ਇਹ ਬੱਚਾ ਦਾ ਕੀ ਬਣਿਆ? ਤਾਂ ਨਵਾਬ ਨੇ ਕਿਹਾ ਵੀ ਬੱਚੇ ਮੈਂ ਹਾਦਾਂ ਨਾਰਾ ਮਾਰਤਾ ਫੇਰ ਬੱਚੇ ਛੱਡੇ ਨਹੀਂ ਉਹ ਸ਼ਹੀਦ ਕਰ ਦਿੱਤੇ ਗਏ। ਇਸ ਕਰਕੇ ਫਿਰ ਜਿਹੜੀ ਬੀਬੀ ਨੇ ਪਕਾਰਤੀ ਉਹਨੇ ਆਪਣੇ ਆਪ ਆਤਮਾ ਤਿਆਗ ਕੇ ਆਪਣੀ ਜਾਨ ਗਵਾ ਲਈ थी ਇਹਨਾਂ ਨੇ ਫਿਰ ਮੁਸਲਮਾਨਾਂ ਨੇ ਭਰਾਵਾਂ ਨੇ ਉਹਨੂੰ ਉਹਨੂੰ ਕਬਰਾਂ ਦੇ ਵਿੱਚ ਦਫਨਾ ਦਿੱਤਾ ਗਿਆ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਆ ਉਹ ਮਲੇਰ ਕੋੜਲਾ ਦੀ ਧਰਤੀ ਤੇ ਦੋ ਵਾਰੀ ਆਇਆ ਇੱਕ ਤੋਂ ਬਰਾਗੀ ਸਾਧ ਦੇ ਵਿੱਚ ਇੱਕ ਜਦੋਂ ਗੁਰੂ ਸਾਹਿਬ ਨੇ ਥਾਪੜਾ ਦੇ ਕੇ ਭੇਜਿਆ ਤਾਂ ਉਹਨੂੰ ਹੌਲੀ ਹੌਲੀ ਪਤਾ ਲੱਗਿਆ ਜਿਹੜੀ ਬੀਬੀ ਅਨੂਪਕੌਰ ਤੇ ਉਹ ਮਲੇਰਕੋੜ ਦੀ ਧਰਤੀ ਤੇ ਨਵਾਬ ਸ਼ੇਰਖਾਂ ਦੇ ਕਬਜ਼ੇ ਵਿੱਚ ਆ ਪਰ ਲੇਕਿਨ ਇੱਥੇ ਇੱਕ ਆਤਮਾ ਰਾਮ ਦਾ ਡੇਰਾ ਧੀ ਉਹਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਸੰਬੰਧ ਤੇ ਜਦੋਂ ਆ ਕੇ ਉਹਨੂੰ ਡੇਰੇ ਦੇ ਵਿੱਚੋਂ ਪਤਾ ਲੱਗਿਆ ਵੀ ਜਿਹੜੀ ਬੀਬੀ ਅਨੂਪਕੌਰ ਸੀ ਉਹ ਆਤਮ ਹੱਤਿਆ ਕਰਕੇ ਇਹਨਾਂ ਮੁਸਲਮਾਨਾਂ ਨੇ ਕਬਰਾਂ ਦੇ ਵਿੱਚ ਦਫਨਾਤੀ ਤਾਂ ਉਹਨਾਂ ਨੇ ਸਿੰਘਾਂ ਦੀ ਸਹਿਮਤ ਨਾਲ ਕਬਰਾਂ ਦੇ ਵਿੱਚੋਂ ਫੋਲਣੀਆਂ ਸ਼ੁਰੂ ਕਰਿਆ ਫਿਰ ਸ਼ੇਰ ਨਵਾਬਖਾਨ ਨੇ ਸੂਬੇ ਨੂੰ ਫੇਰ ਸ਼ਿਕਾਇਤ ਕਰਤੀ ਵੀ ਜਿਹੜਾ ਆ ਬਾਬਾ ਬੰਦਾ ਸਿੰਘ ਬਹਾਦਰ ਹੈ ਉਹ ਸਾਡੀਆਂ ਕਬਰਾਂ ਫੋਲਦਾ ਹੈ ਪਰ ਉਹ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਮੈਨੂੰ ਕਬਰਾਂ ਦੀ ਲੋੜ ਨਹੀਂ ਵੀ ਮੈਨੂੰ ਬੀਬੀ ਅਨੂਪਕੌਰ ਦਾ ਸਰੀਰ ਦਾ ਦੱਛਾ ਜਾਵੇ ਕਿੱਥੇ ਦਫਨਾਇਆ ਹੋਇਆ ਉਹ ਸਰੀਰ ਨੂੰ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਸੰਸਕਾਰ ਕੀਤਾ ਉਸੇ ਦੇ ਸਬੰਧ ਵਿੱਚ ਇਹ ਗੁਰਦੁਆਰਾ ਸਾਹਿਬ ਅੱਜ ਮੌਜੂਦ ਹੈ ਗੁਰਦੁਆਰਾ ਹਾਂ ਦਾ ਨਾਰਾ ਸਾਂ ਇਹ ਜਿਹੜੀ ਜਗ੍ਹਾ ਹੈ ਇਹ ਥੋੜੀ ਜਿਹੀ ਜਗਾ ਥੱਲੇ ਜਦੋਂ ਪਹਿਲਾਂ ਦਰਬਾਰ ਸਾਹਿਬ ਬਣਿਆ ਸੀ ਥੋੜੀ ਜਿਹਾ ਸ਼ੇਰਨਵਾਬ ਖਾਂਦੀ ਸੀ ਇਹ ਦਰਬਾਰ ਉਹਦੇ ਵਿੱਚ ਬਣਿਆ ਹੌਲੀ-ਹੌਲੀ ਤਰੱਕੀਆਂ ਇਸ ਵੇਲੇ ਬਹੁਪੂਰੀਆਂ ਪੰਜਾਬ ਦੇ ਵਿੱਚ ਤਰੱਕੀ ਦਾ ਗੁਰਦੁਆਰਾ ਬਾਹਰ ਵੀ ਦੇਸ਼ਾਂ ਦੇ ਵਿੱਚ ਜਾਣਿਆ ਜਾਂਦਾ ਹੈ ਇਹ ਸਭ ਇਹ ਹੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਆ ਬੀਨੋ ਤੇ ਆਸ ਦੀ ਜਾਣਕਾਰੀ ਦਿੰਦਿਆਂ ਕੋਈ ਗਲਤੀ ਰਹੀ ਹੋਵੇ ਤਾਂ ਸੇਵਾਦਾਰ ਸਮਝ ਕੇ ਮਾਫ ਕਰ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਕਹਿੰਦੇ ਆ ਕਿ ਜਦੋਂ ਤੰਤਨ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਨਵਾਬ ਸ਼ੇਰਖਾਨ ਨੇ ਜਿਹੜਾ ਹੱਕ ਦਾ ਜਿਹੜਾ ਹਾਂ ਦਾ ਨਾਰਾ ਮਾਰਿਆ ਤਾਂ ਉਹਨਾਂ ਨੇ ਫਿਰ ਖੁਸ਼ ਹੋ ਕੇ ਤਲਵਾਰ ਵੀ ਭੇਟ ਕੀਤੀ ਸੀ ਸ਼ੇਰਖਾ ਮੁਹੰਮਦ ਨੂੰ ਉਹਦੇ ਵਿੱਚ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਨਾਤਾ ਨਵਾਬ ਸਿਰਖਾਨ ਨੂੰ ਮਿਲੇ ਨੇ ਤੇ ਨਾ ਇਹਨਾਂ ਨਾਲ ਕੋਈ ਰਾਬਤਾ ਬਣਿਆ ਉਹਨਾਂ ਦਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਰਾਏਕੋਟ ਦੀ ਧਰਤੀ ਤੇ ਨੂਰੇ ਬਾਹੀ ਕੋਲ ਗਏ ਨੇ ਉਹਨਾਂ ਦੇ ਕੋਲ ਜਾ ਕੇ ਫਿਰ ਉਹਨਾਂ ਨੇ ਉਥੋਂ ਕਿਸੇ ਦੇ ਰਾਹੀ ਸੇਵਾ ਦੇ ਧਾਰ ਦੇ ਰਾਹੀਂ ਇਹ ਤਲਵਾਰ ਇਹਨਾਂ ਨੂੰ ਦਿੱਤੀ ਦੀ ਵੀ ਜਿਹੜੀ ਮਲੇਰਕੋੜਲਾ ਸਹਿਰ ਵਸਦਾ ਰਹੇਗਾ ਇੱਥੇ ਆਮਨ ਸ਼ਾਂਤੀ ਰਹੇਗੀ ਉਹ ਸੇ ਬਸ ਤਲਵਾਰ ਇਹਨਾਂ ਕੋਲੇ ਆਹੋ ਅੰਦਰ ਸੀਸਮਹਿਲ ਦੇ ਵਿੱਚ ਰੱਖੀ ਹੋਈ ਆ ਜਿੱਥੇ ਨਵਾਬ ਰਹਿੰਦਾ ਹੁੰਦਾ ਸੀ ਪਰ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਸਥਿਤ ਉਹ ਸੀਸਮਹਿਲ ਦੇ ਵਿੱਚ ਹੈ ਇਸੇ ਕਰਕੇ ਉਹ ਤਲਵਾਰ ਇਹਨਾਂ ਨੂੰ ਦਿੱਤੀ ਗਈ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ